ਲੈ ਵੀ ਸੱਜਣੋ, ਜਿੰਨੇ ਵੀ ਤੁਸੀਂ ਸਾਡੇ ਪੰਜਾਬ ਦੇ ਜਿੰਨੇ ਭੈਣ ਭਰਾ ਦੇਖਦੇ ਹੋ ਵਲੌਗ, ਤਾਂ ਹੁਣ ਮੈਂ ਵਲੌਗ ਸਟਾਰਟ ਕਰਨ ਲੱਗਿਆ ਤੇ ਹੌਲੀ ਹੌਲੀ ਆਪਣਾ ਜਿਹੜਾ ਕਿ ਤੁਸੀਂ ਸਪੋਰਟ ਕਰੋਗੇ ਤਾਂ ਬਹੁਤ ਸਾਰੀਆਂ ਨਵੀਆਂ ਨਵੀਆਂ ਲੋਕੇਸ਼ਨਾਂ ਤੇ ਤੁਹਾਨੂੰ ਮੈਂ ਲੈ ਕੇ ਜਾਊਂਗਾ। ਔਰ ਹੁਣ ਅਸੀਂ ਆਪਣਾ ਵਲੌਗ ਬਣਾਉਣੇ ਆ ਜਿਹੜਾ, ਇਹ ਆਪਣੀ ਰਿਐਲਿਟੀ ਹੈ ਜਿਹੜੀ ਘਰ ਦੀ ਸਾਰੀ ਸੱਚਾਈ ਹੈ ਜਿਹੜੀ, ਉਹੀ ਆਪਾਂ ਪੇਸ਼ ਕਰਨੀ ਹੈ ਤੁਹਾਡੇ ਸਾਹਮਣੇ। ਤਾਂ ਹੁਣ ਆਪਾਂ ਵਲੌਗ ਸਟਾਰਟ ਕਰਨ ਲੱਗੇ। ਤਾਂ ਹੁਣ ਚਾਹ ਜਿਹੜਾ ਕਿ ਆਪਾਂ ਚਾਹ ਪੀ ਲਈਏ ਤੇ ਫਿਰ ਆਪਾਂ ਕਰਦੇ ਆਂ ਪੂਰੀ ਗੱਲਬਾਤ ਤੁਹਾਡੇ ਨਾਲ ਅੱਜ। ਚਾਹ ਦੀ ਜਿਹੜੀ ਕਿ ਹੁਣ ਤਿਆਰੀ ਹੈ। ਮੈਨੂੰ ਵੀ ਪਾਤੀ ਚਾਹ? ਅੱਛਾ, ਤੁਸੀਂ ਵੀ ਪੀ ਲਓ ਚਾਹ ਤੇ ਫਿਰ ਕਰਦੇ ਆਂ ਆਪਾਂ ਗੱਲਬਾਤ। ਤਾਂ ਹੁਣ ਆਪਾਂ ਚਾਹ ਸਾਰਿਆਂ ਨੇ ਪੀ ਲਈ ਆ, ਤਾਂ ਹੁਣ ਆਪਾਂ ਕਰਦੇ ਆਂ ਸਟਾਰਟ। ਸੁਖਜੀਤ ਹੁਣ ਪਾ ਰਹੀ ਹੈਗੀ ਆਪਣੇ ਚੂਹਿਆਂ ਨੂੰ ਕੱਖ, ਤੇ ਅੱਗੇ ਫਿਰ ਤੁਹਾਨੂੰ ਹੋਰ ਵੀ ਦਿਖਾਉਣੇ ਆ। ਇਹ ਲਿਆਂਦੇ ਸੀਗੇ ਆਪਾਂ, ਆਪਣੇ ਕਿਸੇ ਰਿਸ਼ਤੇਦਾਰ ਨੇ ਲਿਆਂਦੇ ਸੀ ਕਿਤੋਂ, ਬਾਹਰਲੀ ਨਸਲ ਹੈ ਤਾਂ ਇਹ। ਇਹ ਬਾਹਰ ਦੀ ਨਸਲ ਹੈਗੀ। ਭੋਲਾ ਇੱਕ ਦਾ ਨਾਂ, ਇੱਕ ਦਾ ਨਾਂ ਲੱਟੂ, ਇੱਕ ਦਾ ਨਾਂ ਲਾਲੂ ਆ। ਆਹ ਚੂਹੀ ਦਾ ਨਾਂ ਪਤਾ ਨਹੀਂ ਕੀ ਆ, ਇਕੱਲੇ ਪਿੰਜਰੇ ਚ ਆ ਵਿਚਾਰੀ। ਉਧਰ ਚੱਲਦੇ ਆਂ ਆਪਾਂ ਹੁਣ ਬਾਹਰ ਨੂੰ। ਤੁਹਾਨੂੰ ਲੋਕੇਸ਼ਨ ਮੈਂ, ਲੰਬਾ ਬਹੁਤ ਆ ਘਰ ਆਪਣਾ। ਹੁਣ ਚੱਲਦੇ ਆਂ ਆਪਾਂ ਸਿੱਧੇ ਘਰ ਨੂੰ। ਸਿੱਟਿਆ ਈ। ਤੇ ਹੁਣ ਆਪਣਾ ਨਾ ਇੱਕ ਹੋਰ ਦੱਸਦਾ ਤੁਹਾਨੂੰ ਮੈਂ ਇੱਕ ਵਧੀਆ ਜਿਹੀ ਗੱਲ, ਜਿਵੇਂ ਕਿ ਹੁਣ ਨੀਰਾ ਨੂਰਾ ਤਾਂ ਸਿੱਟ ਕੱਲ ਨੂੰ ਆਪਾਂ ਸਾਗ ਲੈਣ ਚੱਲੀਏ, ਫਿਰ ਆਪਾਂ ਉਧਰ ਆਪਾਂ ਤੋੜ ਲਿਆਵਾਂਗੇ, ਨਾਲੇ ਆਪਾਂ ਉਧਰ ਲੋਕੇਸ਼ਨ ਤੇ ਵਲੌਗ ਬਣਾ ਕੇ ਲਿਆਵਾਂਗੇ।
ਵਗ ਚੱਲਾਂਗੇ, ਕੱਲ ਨੂੰ ਬਣਾ ਲਾਂਗੇ, ਜਾਂਦੀ ਵਾਰ ਬਣਾ ਲਾਂਗੇ।
ਕੱਲ ਨੂੰ ਕੈ ਕੁ ਵਜੇ ਚੱਲਾਂਗੇ?
ਵਗ ਚੱਲਾਂਗੇ, ਸੁਨੇਹਾ ਸੁਨੇਹਾ ਵਗ ਚੱਲਾਂਗੇ।
ਆ ਸੁਨੇਹਾ ਚੱਲਾਂਗੇ ਆਪਾਂ ਕੱਲ ਨੂੰ ਸਾਗ ਲੈਣ ਬਾਈ, ਤੇ ਉੱਥੇ ਲੋਕੇਸ਼ਨ ਵਧੀਆ ਵਧੀਆ ਦਿਖਾਵਾਂਗੇ ਤੇ ਫਿਰ ਆਪਾਂ ਕਰਦੇ ਆਂ ਤਿਆਰੀਆਂ ਬਾਹਰ ਦੀਆਂ। ਲੈ ਵੀ ਜਿੰਨੇ ਵੀ ਤੁਸੀਂ ਸਾਡੇ ਭਰਾ ਸੁਣਦੇ ਹੋ ਜਾਂ ਸਾਡੀਆਂ ਭੈਣਾਂ, ਮਾਵਾਂ, ਜੋ ਵੀ ਆ ਬਜ਼ੁਰਗ ਬੱਚੇ ਹਨਾ, ਤੇ ਮੈਂ ਅੱਜ ਤੁਹਾਨੂੰ ਭਾਨੇ ਭਗੌੜੇ ਦੀ ਆਵਾਜ਼ 'ਚ ਥੋੜੀ ਜਿਹੀ ਕੋਈ ਗੱਲ ਕਰਕੇ ਦੇਖਦੇ ਆਂ ਘਰ ਦੇ ਜਵਾਕਾਂ ਦੇ ਨਾਲ, ਆਪਣੇ ਨਾਲ। ਮੈਂ ਇਹਨਾਂ ਨੂੰ ਪੁੱਛੂੰਗਾ ਵੀ ਤੁਸੀਂ ਆਪਣੇ ਪਿੰਡ, ਅਸੀਂ ਨਾ ਕਦੇ ਗਏ ਨਹੀਂ, ਹੁਣ ਬਾਹਲਾ ਚਿਰ ਹੋ ਗਿਆ, ਮਤਲਬ ਮੇਰੇ ਸਹੁਰੀ ਨਹੀਂ ਗਿਆ ਮੈਂ। ਹੁਣ ਮੈਂ ਇਹਨਾਂ ਨੂੰ ਭਾਨੇ ਦੀ ਆਵਾਜ਼ 'ਚ ਪੁੱਛ ਕੇ ਦਿਖਾਉਣਾ, ਦੇਖਿਓ ਤੁਸੀਂ ਵੀ ਭਾਨੇ ਦੀ ਆਵਾਜ਼ ਸਹੀ ਨਿਕਲੀ ਆ ਜਾਂ ਨਹੀਂ ਫਿਰ। ਨਹੀਂ, ਤੁਹਾਡੇ ਬਾਹਲਾ ਹੀ ਚਿਰ ਜਿਹਾ ਹੋ ਗਿਆ ਤੇ ਪਿੰਡ ਜਿਹਾ ਚੱਲ ਕੇ ਆ ਗਏ ਫਿਰ ਥੋੜਾ ਜਿਹਾ, ਹੈ ਨਹੀਂ? ਨਹੀਂ ਦੱਸ ਦੇ, ਨਹੀਂ ਭੂਤ ਆਏ ਨਹੀਂ। ਨਹੀਂ ਬੋਲ ਪਾ ਮਾੜਾ ਮੋਟਾ, ਤਾਂ ਬੱਠਲ 'ਚ ਹੀ ਖੋਬੀ ਪਈ ਹੈਗੀ। ਜਿੰਨੇ ਵੀ ਤੁਸੀਂ ਸਾਡੇ ਭੈਣ ਭਰਾ ਹੈਗੇ ਪੰਜਾਬ ਦੇ ਵਿੱਚੋਂ ਜਾਂ ਬਾਹਰਲੇ ਕਿਤੋਂ ਵੀ, ਕਿਤੋਂ ਵੀ ਹੋਵੋਗੇ, ਕਿਸੇ ਵੀ ਸਟੇਟ ਚੋਂ, ਤਾਂ ਸਪੋਰਟ ਮੇਰਾ ਵੀਰ ਜ਼ਰੂਰ ਕਰਿਓ ਤਾਂ ਕਿ ਅਸੀਂ ਹੋਰ ਵੀ ਬਹੁਤ ਵਧੀਆ ਵਲੌਗ ਕੱਲ ਨੂੰ ਨਵੇਂ ਜਿਹੜੇ ਬਣਾਵਾਂਗੇ ਨਾ, ਨਵੀਂ ਲੋਕੇਸ਼ਨ ਤੇ ਜਾਵਾਂਗੇ ਤੇ ਕੱਲ ਨੂੰ ਆਪਾਂ ਬਹੁਤ ਵਧੀਆ ਜਾਨੀ ਵਲੌਗ ਇੱਕ ਸਾਗ ਸੂਗ ਤੋੜ ਕੇ ਲਿਆਵਾਂਗੇ ਨਾਲੇ ਉੱਥੋਂ ਬਾਹਰੋਂ, ਤੇ ਵਧੀਆ ਵਲੌਗ ਬਣਾਵਾਂਗੇ ਕੱਲ ਨੂੰ ਵੀ। ਫਿਰ ਮਿਲਦੇ ਆਂ ਨਵੇਂ ਵਲੌਗ 'ਚ। ਧੰਨਵਾਦ।